ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਬਲੌਗ ਨੰਬਰ ਤਿੰਨ ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਜੀ ਸਵੇਰੇ ਸਵੇਰੇ, ਦਸ ਹੋਣੀ ਚੜ੍ਹ ਗਏ ਗੱਡੀ ਦੇ ਵਿੱਚ ਤੇ ਦੇਖਦੇ ਹਾਂ ਹੁਣ ਗੱਡੀ ਕਿੱਧਰ ਨੂੰ ਜਾਂਦੀ ਹੈ। ਤੁਸੀਂ ਐਂਡ ਤੱਕ ਦੇਖਣਾ, ਫੇਰ ਤੁਹਾਨੂੰ ਪਤਾ ਲੱਗੂਗਾ ਵੀ ਗੱਡੀ ਅੱਜ ਕਿੱਧਰ ਕਿੱਧਰ ਨੂੰ ਜਾਂਦੀ ਹੈ ਤੇ ਕੀ ਕੀ ਕੰਮ ਹੋਣ ਵਾਲੇ ਨੇ ਦਿਨ 'ਚ। ਤੇ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਤੁਸੀਂ ਇਹ ਸਾਹਮਣੇ ਗੱਡੀਆਂ ਦੇਖ ਰਹੇ ਹੋ, ਇਹ ਹੈਗੀਆਂ ਜੀ ਮਿੱਠੂ ਕਬਾੜੀਏ ਦੀਆਂ ਗੱਡੀਆਂ ਨੇ ਮੇਰੇ ਵੀਰੋ। ਤੇ ਗੱਡੀ ਆਪਾਂ ਫਿਰ ਮਿੱਠੂ ਕਬਾੜੀਏ ਵਾਲੀ ਸਾਈਡ ਹੀ ਮੋੜਦੀ ਤੇ ਦੇਖਦੇ ਹਾਂ ਅੱਜ ਮਿੱਠੂ ਕਬਾੜੀਏ ਕੋਲੇ ਕੀ ਕੀ ਖੜਾ। ਤੇ ਦੇਖ ਲਓ ਤੁਸੀਂ, ਬੈਨਾਂ ਬੂਨਾ, ਟਰੱਕ ਟਰੁੱਕ ਸਾਰਾ ਕੁਝ, ਟਰੈਕਟਰ ਟੂਟਰ ਸਾਰਾ ਕੁਝ ਖੜਾ ਯਾਰ, A to Z। ਜਿਹੜੀਆਂ ਚੀਜ਼ਾਂ ਤੁਸੀਂ ਦੇਖ ਕੇ ਹੈਰਾਨ ਹੁੰਦੇ ਹੋਵੋਗੇ। ਮੈਂ ਜਿਹੜੀ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਅਸਲ ਮੇਨ ਗੱਲ, ਜਿਹੜਾ ਜਹਾਜ਼ ਹੁੰਦੇ ਨੇ ਆਪਣੇ, ਉਹ ਵੀ ਬਾਈ ਨੇ ਕਬਾੜ 'ਚ ਲਿਆ ਕੇ ਵੇਚਤੇ। ਤੇ ਬਾਈ ਪੰਜ ਜਹਾਜ਼ ਲਿਆਇਆ ਸੀ, ਸਾਰੇ ਦੇ ਸਾਰੇ ਵੇਚਤੇ, ਉਹ ਵੀ ਕਬਾੜ 'ਚ ਲਿਆ ਕੇ ਵੇਚਤੇ। ਤੁਸੀਂ ਹੈਰਾਨ ਹੁੰਦੇ ਹੋਵੋਗੇ, ਇਹ ਮਾਨਸਾ ਵਾਲਾ ਮਿੱਠੂ ਕਬਾੜੀਆ ਉਹੀ ਹੈ ਜਿਹਨੇ ਜਹਾਜ਼ ਕਬਾੜ 'ਚ ਲਿਆ ਕੇ ਵੇਚੇ ਸੀ। ਦੇਖ ਲਓ ਤੁਸੀਂ, ਇੰਨਾ ਸਕ੍ਰੈਪ ਵਾਲਾ ਮਾਲ ਪਿਆ, ਸਾਰਾ ਕੁਝ A to Z ਚੀਜ਼ਾਂ ਪਈਆਂ ਨੇ। ਤੇ ਇਸ ਤੋਂ ਬਾਅਦ ਆਪਾਂ ਜੀ ਹੁਣ ਜਾਂਦੇ ਸੀ ਘਰ ਨੂੰ, ਤੇ ਅੱਗੇ ਆਪਾਂ ਨੂੰ ਵਾਟਰ ਪਾਰਕ ਵਾਲਾ ਪੰਜ ਵਾਲਾ ਬੋਰਡ ਲੱਗਿਆ ਮਿਲ ਗਿਆ ਤੇ ਇੱਥੇ ਜਾਣ ਨੂੰ ਜੀ ਜਿਹਾ ਬੜਾ ਕਰਦਾ ਸੀ ਤੇ ਇੱਥੇ ਵੀ ਚੱਲਾਂਗੇ ਆਪਾਂ ਦੋ ਤਿੰਨ ਦਿਨਾਂ ਨੂੰ। ਤੇ ਜਦੋਂ ਨੂੰ ਘਰੇ ਆਏ ਤੇ ਵੱਜ ਗਏ ਬਾਰਾਂ। ਜਦੋਂ ਬਾਹਰ ਨਿਕਲ ਕੇ ਦੇਖਿਆ ਤਾਂ ਬਾਹਰ ਕੇ ਖੜਾ ਸੀ ਢੱਠਾ, ਤਾਂ ਆਪਾਂ ਨੂੰ ਪਿਆ ਪਾਣੀ। ਤਾਂ ਇਹਨਾਂ ਦੀ ਸੇਵਾ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੇ ਸਿਰ ਤੇ ਇਹ ਵਿਚਾਰੇ ਆਪਣੇ ਘਰਾਂ ਕੋਲੇ ਫਿਰਦੇ ਹੁੰਦੇ ਨੇ, ਦੁਪਹਿਰੇ ਇਹਨਾਂ ਨੂੰ ਕੋਈ ਬਾਹਰ ਨਹੀਂ ਨਿਕਲਦਾ। ਫਿਰ ਆਪਾਂ ਬਣਾਈ ਮੈਗੀ ਤੇ ਮੈਗੀ ਖਾ ਕੇ ਤੇ ਯਾਰ ਹੋਣੀ ਹੋ ਗਏ ਸੈੱਟ ਤੇ ਭਰ ਲਿਆ ਢਿੱਡ ਆਪਾਂ। ਤੇ ਇਹ ਤੋਂ ਬਾਅਦ ਚੱਲਦੇ ਆਪਾਂ ਬਾਹਰ, ਤੇ ਬਾਹਰ ਜਾ ਕੇ ਦੇਖਿਆ ਤਾਂ ਗਰਮੀ ਬਹੁਤ ਸੀ, ਤਾਂ ਆਪਾਂ ਚੱਲੇ ਆਂ ਜੀ ਤਲਵੰਡੀ ਨੂੰ ਤੇ ਦੇਖਦੇ ਹਾਂ ਉੱਥੇ ਜਾ ਕੇ ਕੀ ਕੰਮ ਕਰਨਾ ਹੈ। ਤੇ ਉਹਦੇ ਨਾਲ ਤੁਹਾਨੂੰ ਐਂਡ ਤੱਕ ਵੀਡੀਓ ਜ਼ਰੂਰ ਦੇਖਣੀ ਪਊ, ਫਿਰ ਤੁਹਾਨੂੰ ਪਤਾ ਲੱਗੂ ਵੀ ਕੀ ਕੰਮ ਆਏ ਸੀ ਆਪਾਂ ਤਲਵੰਡੀ। ਤੇ ਦੇਖ ਲਓ, ਦਾਸ ਹੋਰਾਂ ਨੇ ਮੂੰਹ ਮਾਂ ਬੰਨ ਲਏ, ਦੇਖ ਲਿਓ। ਤੇ ਐਂਡ ਤੱਕ ਆਪਾਂ ਪਹੁੰਚ ਗਏ ਜੀ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਟਰੈਕਟਰ ਮੰਡੀ ਤੇ ਪਹੁੰਚਣ ਤੋਂ ਬਾਅਦ ਤੁਸੀਂ ਦੇਖ ਲਓ ਵੀ ਇੰਨੇ ਟਰੈਕਟਰ ਖੜੇ ਨੇ, ਬੰਦਾ ਕੋਈ ਮਰਜ਼ੀ ਟਰੈਕਟਰ, ਕਿਸੇ ਮਰਜ਼ੀ ਕੰਪਨੀ ਦਾ ਟਰੈਕਟਰ ਇੱਥੇ ਆ ਕੇ ਲਿਜਾ ਸਕਦਾ। ਤੇ ਇਹ ਮੰਡੀ ਲੱਗਦੀ ਹੈ ਜੀ ਤਲਵੰਡੀ ਸਾਬੋ, ਬਾਰ-ਬਾਰ ਲੱਗਦੀ ਹੈ। ਤੇ ਦੇਖ ਲਓ ਤੁਸੀਂ, ਇੱਥੇ ਘੱਟੋ ਘੱਟ ਬਾਹਲਾ ਨਹੀਂ ਮੈਂ ਕਹਿੰਦਾ, ਹਰ ਮਤਲਬ ਹਰੇਕ ਮਹੀਨੇ ਲੱਗਦੀ ਹੈ। ਤੇ ਇੱਥੇ ਲੱਖ ਪਲੱਸ ਟਰੈਕਟਰ ਹਰੇਕ ਵਾਰੀ ਹੁੰਦਾ, ਹਰੇਕ ਮੰਡੀ ਤੇ ਹੁੰਦਾ ਹੀ ਹੈ। ਤੇ ਕਈ ਵਾਰੀ ਜਦੋਂ ਸੀਜ਼ਨ ਦਾ ਟਾਈਮ ਹੁੰਦਾ, ਉਹ ਤਾਂ ਦੋ ਦੋ ਢਾਈ ਢਾਈ ਲੱਖ ਟਰੈਕਟਰ ਵੀ ਇੱਥੇ ਇਸ ਮੰਡੀ ਦੇ ਉੱਤੇ ਪਹੁੰਚਦਾ। ਤੇ ਹੁਣ ਆਪਾਂ ਚਾਲੇ ਪਾਤੇ ਜੀ ਘਰ ਨੂੰ। ਤੇ ਉਹ ਦੇਖੀ ਬਾਈ, ਵਿੱਚ ਹੀ ਮਾਰੇ ਸੀ ਇਹ ਟਰੈਕਟਰ। ਮਾੜਾ ਦੇਖ ਕੇ ਚਲਾਇਆ ਕਰੋ ਬਾਈ, ਰਸ਼ ਬਹੁਤ ਹੁੰਦਾ, ਤਾਂ ਕਰਕੇ ਹੁਣ ਆਪਾਂ ਮਾੜਾ ਧਿਆਨ ਨਾਲ। ਇੱਥੇ ਆਪਾਂ ਫੜਨੀ ਸੀ ਜੀ ਟਰੈਕਟਰ ਦੀ ਐਨਓਸੀ ਤੇ ਆਰਸੀ ਫੜਨੀ ਸੀ ਆਪਾਂ ਟਰੈਕਟਰ ਦੀ। ਉਸ ਤੋਂ ਬਾਅਦ ਚਾਲੇ ਪਾਤੇ ਜੀ ਆਪਾਂ ਘਰ ਨੂੰ ਤੇ ਦੇਖਦੇ ਹਾਂ ਹੁਣ ਕੀ ਬਣਦਾ ਰਸਤੇ ਦੇ ਵਿੱਚ। ਇੰਤਜ਼ਾਰ ਦੀਆਂ ਘੜੀਆਂ ਖਤਮ ਹੁੰਦੇ ਹੋਏ ਆਪਾਂ ਪਹੁੰਚ ਗਏ ਜੀ ਸਿੱਧੂ ਮੂਸੇਵਾਲੇ ਦੇ ਪਿੰਡ ਮੂਸੇ ਦੇ ਹਵੇਲੀ ਦੇ ਬਾਹਰ ਇਕੱਠ ਹੈਗਾ ਸੀ। ਇੰਨੀ ਗਰਮੀ ਦੇ ਹੁੰਦੇ ਹੋਏ ਵੀ ਲੋਕ ਇੱਥੇ ਆਉਂਦੇ ਨੇ। ਤਾਂ ਦੇਖ ਲਓ ਤੁਸੀਂ, ਬਾਹਰ ਬਾਈ ਦੀ ਫੋਟੋ ਲੱਗੀ ਹੋਈ ਹੈ ਤੇ ਬਾਹਰ ਬੰਜਾਰੇ ਲੱਗੇ ਹੋਏ ਨੇ। ਤੇ ਇਹ ਤੋਂ ਬਾਅਦ ਆਪਾਂ ਪਾਣੀ ਪੀ ਕੇ ਤੇ ਆਪਾਂ ਗਏ ਜੀ ਹਵੇਲੀ ਦੇ ਅੰਦਰ। ਤੇ ਹਵੇਲੀ ਦੇ ਅੰਦਰ ਮੈਂ ਤੁਹਾਨੂੰ ਜਿਹੜੀ ਚੀਜ਼ ਦਿਖਾਊਂਗਾ ਤੇ ਉਹ ਤੁਸੀਂ ਨਹੀਂ ਦੇਖੀ ਹੋਣੀ, ਕਿਉਂਕਿ ਇੱਥੇ ਇੱਕ ਨਵੀਂ ਚੀਜ਼ ਆਈ ਆ। ਤੇ ਉਹ ਬਾਈ ਦਾ ਇੱਕ ਨਵਾਂ ਕੁੱਤਾ ਜਿਹੜਾ ਤੁਸੀਂ ਹਜੇ ਤੱਕ ਕਿਤੇ ਨਹੀਂ ਦੇਖਿਆ ਹੋਣਾ, ਉਹ ਮੈਂ ਤੁਹਾਨੂੰ ਦਿਖਾਊਂਗਾ, ਹੁਣ ਦੇਖਦੇ ਜਾਇਓ। ਤੇ ਇਹ ਕੁੱਤਾ ਇੱਕ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੀ ਨਸਲ ਦਾ ਆਹ ਕੁੱਤਾ ਜਿਹੜਾ ਖੜਾ।
ਇਹ ਕਿਹੜੀ ਨਸਲ ਦਾ? ਇਹ ਉਹ ਦੋ ਕੁੱਤੇ ਨਹੀਂ ਹੈਗੇ ਜਿਹੜੇ ਤੁਸੀਂ ਅਕਸਰ ਦੇਖਦੇ ਹੋ, ਇਹ ਹੋਰ ਕੁੱਤਾ। ਤੇ ਦੇਖ ਲਓ ਇੱਧਰ ਬਾਈ ਦਾ ਫੋਰ ਟਰੈਕਟਰ, ਸਾਰੇ ਟਰੈਕਟਰ ਆ ਗਏ, ਸਾਰੀ ਮਸ਼ੀਨਰੀ ਖੜੀ ਆ। ਤੇ ਇੱਥੇ ਬਾਈ ਫੋਟੋ ਕਰੀ ਜਾਂਦਾ ਸੀ, ਦੇਖ ਲਓ ਤੁਸੀਂ ਐਂਡ ਤੱਕ। ਤੇ ਫੋਟੋਆਂ ਕਰਾਉਣ ਵਾਲੇ ਬਹੁਤ ਆਉਂਦੇ ਨੇ। ਤੇ ਦੇਖ ਲਓ ਤੁਸੀਂ ਸਾਰੇ ਟਰੈਕਟਰ, ਮਸ਼ੀਨਰੀਆਂ, ਗੱਡੀਆਂ, ਕਾਰਾਂ, ਜੀਪਾਂ, ਸਾਰਾ ਕੁਝ ਖੜਾ ਯਾਰ A to Z ਹਨਾ। ਸਾਰੀਆਂ ਗੱਡੀਆਂ ਕਾਰਾਂ ਦੇਖਣ ਤੋਂ ਬਾਅਦ ਇਹ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਜੇ ਆਪਾਂ ਦੋ ਸਟੈਚੂ ਜਿਹੜੇ ਬਾਈ ਦੇ ਸਿੱਧੂ ਮੂਸੇਵਾਲੇ ਦੀ ਬਾਈ ਦੀ ਹਵੇਲੀ ਦੇ ਬਾਹਰ ਇੱਧਰਲੀ ਸਾਈਡ ਲੱਗੇ ਹੋਏ ਨੇ। ਤਾਂ ਇਹ ਨੇ ਜੀ ਬਾਈ ਦੇ ਦੋ ਸਟੈਚੂ। ਤਾਂ ਇਹ ਤੋਂ ਬਾਅਦ ਚੱਲਦੇ ਹਾਂ ਜੀ ਆਪਾਂ ਘਰੇ। ਤੇ ਘਰੇ ਆਉਣ ਤੋਂ ਬਾਅਦ ਆਪਾਂ ਪਹੁੰਚੇ ਜੀ ਮਾਨਸਾ ਬੱਸ ਸਟੈਂਡ ਦੇ ਉੱਤੇ, ਧਰਨਾ ਲੱਗਿਆ ਹੋਇਆ ਜਿਹੜਾ ਸੀਵਰੇਜ ਨੂੰ ਲੈ ਕੇ। ਤੇ ਇੰਨੇ ਆਪਾਂ ਪੀਣ ਲੱਗ ਜੀ ਜੂਸ, ਤੇ ਇੱਥੇ ਆਪਾਂ ਪੀਤਾ ਜੂਸ। ਤੇ ਇੰਨੇ ਨੂੰ ਜਦੋਂ ਨੂੰ ਜੂਸ ਪੀ ਕੇ ਆਪਾਂ ਬਾਹਰ ਨਿਕਲੇ ਤਾਂ ਦੇਖ ਲਓ ਤੁਸੀਂ, ਲਓ ਜੀ ਧਰਨੇ ਦੀ ਪੈਕਿੰਗ ਹੋਣੀ ਸ਼ੁਰੂ ਹੋ ਗਈ, ਕਿਉਂਕਿ ਇੱਥੇ ਮਾਨਸਾ 'ਚ ਸੀਐਮ ਸਾਹਿਬ ਆਉਣ ਵਾਲੇ ਨੇ। ਤਾਂ ਦੇਖਦੇ ਹਾਂ ਹੁਣ, ਜੇ ਕਿਸੇ ਨੂੰ ਪਤਾ ਹੈ ਵੀ ਇਹ ਧਰਨੇ ਦਾ ਕੀ ਬਣਿਆ ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਮਾਨਸਾ ਵਾਲੇ। ਧੰਨਵਾਦ ਜੀ।